ਇਹ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ, ਪਿੰਡ ਬਰ੍ਹੇ, ਜਿਹੜਾ ਕਿ ਸੀਵਰੇਜ ਦਾ ਪਾਣੀ, ਸਾਰੇ ਹੀ ਪਿੰਡ ਦਾ ਪਾਣੀ ਮੇਨ ਇੱਧਰ ਆ ਜਾਂਦਾ ਗੁਰਦੁਆਰਾ ਦੇ ਗੇਟ ਦੇ ਉੱਤੇ। ਦੇਖ ਸਕਦੇ ਹੋ ਤੁਸੀਂ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਸਕੂਲ ਜਾਂਦੇ ਨੇਗੇ, ਇਸ ਪਾਣੀ ਦੇ ਵਿੱਚ ਦੀ ਹੋ ਕੇ ਸਕੂਲ ਜਾਣਗੇ। ਗੁਰਦੁਆਰੇ ਦੇ ਨੇੜੇ ਸਕੂਲ ਹੈਗਾ, ਉੱਧਰਲੇ ਬੱਚੇ ਵੀ ਆਉਣਗੇ, ਵਿੱਚ ਦੀ ਆਉਣਗੇ। ਪਾਣੀ ਦੇਖ ਸਕਦੇ ਹੋ, ਜਿੱਧਰ ਦਾ ਪਾਣੀ ਦਾ ਨਿਕਾਸ ਤੀ, ਮੋਟਰ ਬੰਦ ਕਰਤੀ, ਤਾਰਾਂ ਪੱਟ ਦਿੱਤੀਆਂ ਇਹਦੀਆਂ, ਕਿਉਂਕਿ ਤਾਰ ਲੱਗਣ ਨਹੀਂ ਦਿੰਦੇ। ਹੁਣ ਸਾਫ਼ ਤੌਰ 'ਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਹਾਂ, ਇੱਧਰ ਪਾਣੀ ਜਾਂਦਾ ਹੁੰਦਾ ਸੀ, ਜ਼ਿਮੀਂਦਾਰਾਂ ਨੇ ਦੇਖ ਸਕਦੇ ਹੋ ਤੁਸੀਂ ਆਪਦੇ ਵਾਹਣ ਦੇ ਵਿੱਚ ਟਰਾਲੀਆਂ ਲਹਾ ਦਿੱਤੀਆਂ, ਪਾਣੀ ਬੰਦ ਕਰ ਦਿੱਤਾ, ਇੱਧਰੋਂ ਵੀ ਬੰਦ ਕਰ ਦਿੱਤਾ ਅਤੇ ਗੁਰਦੁਆਰਾ ਸਾਹਿਬ ਦੇ ਪਰਲੇ ਪਾਸੇ ਸੀ ਪਾਣੀ, ਉੱਧਰੋਂ ਵੀ ਬੰਦ ਕਰ ਦਿੱਤਾ। ਕਿ ਇਹ ਸਾਰੇ ਗਰੀਬ ਜਨਤਾ ਦੇ ਘਰ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਇਹ ਸਾਰੇ ਮਜ਼ਦੂਰ ਦਿਹਾੜੀ ਵਾਲੇ ਬੰਦੇ ਨੇਗੇ, ਆਪਦਾ ਜਿਹੜਾ ਟਾਈਮ ਪਾਸ ਕਰਦੇ ਨੇਗੇ, ਜਿਨ੍ਹਾਂ ਕੋਲੇ ਕੋਈ ਪੈਸਾ ਵੀ ਨਹੀਂ ਵੀ ਆਪਦਾ ਮਕਾਨ ਚੰਗੀ ਤਰ੍ਹਾਂ ਬਣਾ ਲੈਣ। ਇਹ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਹੀ ਘਰਾਂ ਦੇ ਵਿੱਚ ਪਾਣੀ ਜਾਂਦਾ ਗਾ, ਪੂਰਾ ਸਾਫ਼ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਤਾਂ ਕਿ ਇਸ ਪਾਣੀ ਦਾ ਕੋਈ ਹੱਲ ਹੋ ਸਕੇ। ਸਾਰੇ ਹੀ ਪਿੰਡ ਦਾ ਨਿਕਾਸ ਪਾਣੀ ਇੱਧਰ ਆ ਜਾਂਦਾ ਗਾ। ਜੋ ਸੜਕ ਹੁਣ ਮਸਾਂ ਬਣਨ ਲੱਗੀ ਹੈ, ਇਹ ਵੀ ਦੁਬਾਰਾ ਟੁੱਟਣ 'ਤੇ ਲੱਗ ਗਈ, ਕਿਉਂਕਿ ਪਾਣੀ ਇੰਨਾ ਜ਼ਿਆਦਾ ਹੁੰਦਾ ਗਾ, ਕੋਈ ਹੱਲ ਨਹੀਂ ਹੁੰਦਾ ਇਹਦਾ। ਧੁਰ ਤੱਕ ਦੇਖ ਸਕਦੇ ਹੋ, ਸਾਰਾ ਹੀ ਪਾਣੀ ਇੱਧਰ ਆਊਗਾ। ਇਹ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ, ਪਿੰਡ ਬਰ੍ਹੇ, ਜਿਹੜਾ ਕਿ ਸੀਵਰੇਜ ਦਾ ਪਾਣੀ, ਸਾਰੇ ਹੀ ਪਿੰਡ ਦਾ ਪਾਣੀ ਮੇਨ ਇੱਧਰ ਆ ਜਾਂਦਾ ਗੁਰਦੁਆਰਾ ਦੇ ਗੇਟ ਦੇ ਉੱਤੇ। ਦੇਖ ਸਕਦੇ ਹੋ ਤੁਸੀਂ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਸਕੂਲ ਜਾਂਦੇ ਨੇਗੇ, ਇਸ ਪਾਣੀ ਦੇ ਵਿੱਚ ਦੀ ਹੋ ਕੇ ਸਕੂਲ ਜਾਣਗੇ। ਗੁਰਦੁਆਰੇ ਦੇ ਨੇੜੇ ਸਕੂਲ ਹੈਗਾ, ਉੱਧਰਲੇ ਬੱਚੇ ਵੀ ਆਉਣਗੇ, ਵਿੱਚ ਦੀ ਆਉਣਗੇ। ਪਾਣੀ ਦੇਖ ਸਕਦੇ ਹੋ, ਜਿੱਧਰ ਦਾ ਪਾਣੀ ਦਾ ਨਿਕਾਸ ਤੀ, ਮੋਟਰ ਬੰਦ ਕਰਤੀ, ਤਾਰਾਂ ਪੱਟ ਦਿੱਤੀਆਂ ਇਹਦੀਆਂ, ਕਿਉਂਕਿ ਤਾਰ ਲੱਗਣ ਨਹੀਂ ਦਿੰਦੇ। ਹੁਣ ਸਾਫ਼ ਤੌਰ 'ਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਹਾਂ, ਇੱਧਰ ਪਾਣੀ ਜਾਂਦਾ ਹੁੰਦਾ ਸੀ, ਜ਼ਿਮੀਂਦਾਰਾਂ ਨੇ ਦੇਖ ਸਕਦੇ ਹੋ ਤੁਸੀਂ ਆਪਦੇ ਵਾਹਣ ਦੇ ਵਿੱਚ ਟਰਾਲੀਆਂ ਲਹਾ ਦਿੱਤੀਆਂ, ਪਾਣੀ ਬੰਦ ਕਰ ਦਿੱਤਾ, ਇੱਧਰੋਂ ਵੀ ਬੰਦ ਕਰ ਦਿੱਤਾ ਅਤੇ ਗੁਰਦੁਆਰਾ ਸਾਹਿਬ ਦੇ ਪਰਲੇ ਪਾਸੇ ਸੀ ਪਾਣੀ, ਉੱਧਰੋਂ ਵੀ ਬੰਦ ਕਰ ਦਿੱਤਾ। ਕਿ ਇਹ ਸਾਰੇ ਗਰੀਬ ਜਨਤਾ ਦੇ ਘਰ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਇਹ ਸਾਰੇ ਮਜ਼ਦੂਰ ਦਿਹਾੜੀ ਵਾਲੇ ਬੰਦੇ ਨੇਗੇ, ਆਪਦਾ ਜਿਹੜਾ ਟਾਈਮ ਪਾਸ ਕਰਦੇ ਨੇਗੇ, ਜਿਨ੍ਹਾਂ ਕੋਲੇ ਕੋਈ ਪੈਸਾ ਵੀ ਨਹੀਂ ਵੀ ਆਪਦਾ ਮਕਾਨ ਚੰਗੀ ਤਰ੍ਹਾਂ ਬਣਾ ਲੈਣ। ਇਹ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਹੀ ਘਰਾਂ ਦੇ ਵਿੱਚ ਪਾਣੀ ਜਾਂਦਾ ਗਾ, ਪੂਰਾ ਸਾਫ਼ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਤਾਂ ਕਿ ਇਸ ਪਾਣੀ ਦਾ ਕੋਈ ਹੱਲ ਹੋ ਸਕੇ। ਸਾਰੇ ਹੀ ਪਿੰਡ ਦਾ ਨਿਕਾਸ ਪਾਣੀ ਇੱਧਰ ਆ ਜਾਂਦਾ ਗਾ। ਜੋ ਸੜਕ ਹੁਣ ਮਸਾਂ ਬਣਨ ਲੱਗੀ ਹੈ, ਇਹ ਵੀ ਦੁਬਾਰਾ ਟੁੱਟਣ 'ਤੇ ਲੱਗ ਗਈ, ਕਿਉਂਕਿ ਪਾਣੀ ਇੰਨਾ ਜ਼ਿਆਦਾ ਹੁੰਦਾ ਗਾ, ਕੋਈ ਹੱਲ ਨਹੀਂ ਹੁੰਦਾ ਇਹਦਾ। ਧੁਰ ਤੱਕ ਦੇਖ ਸਕਦੇ ਹੋ, ਸਾਰਾ ਹੀ ਪਾਣੀ ਇੱਧਰ ਆਊਗਾ।
ਇਹ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ, ਪਿੰਡ ਬਰ੍ਹੇ, ਜਿਹੜਾ ਕਿ ਸੀਵਰੇਜ ਦਾ ਪਾਣੀ, ਸਾਰੇ ਹੀ ਪਿੰਡ ਦਾ ਪਾਣੀ ਮੇਨ ਇੱਧਰ ਆ ਜਾਂਦਾ ਗੁਰਦੁਆਰਾ ਦੇ ਗੇਟ ਦੇ ਉੱਤੇ। ਦੇਖ ਸਕਦੇ ਹੋ ਤੁਸੀਂ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਸਕੂਲ ਜਾਂਦੇ ਨੇਗੇ, ਇਸ ਪਾਣੀ ਦੇ ਵਿੱਚ ਦੀ ਹੋ ਕੇ ਸਕੂਲ ਜਾਣਗੇ। ਗੁਰਦੁਆਰੇ ਦੇ ਨੇੜੇ ਸਕੂਲ ਹੈਗਾ, ਉੱਧਰਲੇ ਬੱਚੇ ਵੀ ਆਉਣਗੇ, ਵਿੱਚ ਦੀ ਆਉਣਗੇ। ਪਾਣੀ ਦੇਖ ਸਕਦੇ ਹੋ, ਜਿੱਧਰ ਦਾ ਪਾਣੀ ਦਾ ਨਿਕਾਸ ਤੀ, ਮੋਟਰ ਬੰਦ ਕਰਤੀ, ਤਾਰਾਂ ਪੱਟ ਦਿੱਤੀਆਂ ਇਹਦੀਆਂ, ਕਿਉਂਕਿ ਤਾਰ ਲੱਗਣ ਨਹੀਂ ਦਿੰਦੇ। ਹੁਣ ਸਾਫ਼ ਤੌਰ 'ਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਹਾਂ, ਇੱਧਰ ਪਾਣੀ ਜਾਂਦਾ ਹੁੰਦਾ ਸੀ, ਜ਼ਿਮੀਂਦਾਰਾਂ ਨੇ ਦੇਖ ਸਕਦੇ ਹੋ ਤੁਸੀਂ ਆਪਦੇ ਵਾਹਣ ਦੇ ਵਿੱਚ ਟਰਾਲੀਆਂ ਲਹਾ ਦਿੱਤੀਆਂ, ਪਾਣੀ ਬੰਦ ਕਰ ਦਿੱਤਾ, ਇੱਧਰੋਂ ਵੀ ਬੰਦ ਕਰ ਦਿੱਤਾ ਅਤੇ ਗੁਰਦੁਆਰਾ ਸਾਹਿਬ ਦੇ ਪਰਲੇ ਪਾਸੇ ਸੀ ਪਾਣੀ, ਉੱਧਰੋਂ ਵੀ ਬੰਦ ਕਰ ਦਿੱਤਾ। ਕਿ ਇਹ ਸਾਰੇ ਗਰੀਬ ਜਨਤਾ ਦੇ ਘਰ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਇਹ ਸਾਰੇ ਮਜ਼ਦੂਰ ਦਿਹਾੜੀ ਵਾਲੇ ਬੰਦੇ ਨੇਗੇ, ਆਪਦਾ ਜਿਹੜਾ ਟਾਈਮ ਪਾਸ ਕਰਦੇ ਨੇਗੇ, ਜਿਨ੍ਹਾਂ ਕੋਲੇ ਕੋਈ ਪੈਸਾ ਵੀ ਨਹੀਂ ਵੀ ਆਪਦਾ ਮਕਾਨ ਚੰਗੀ ਤਰ੍ਹਾਂ ਬਣਾ ਲੈਣ। ਇਹ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਹੀ ਘਰਾਂ ਦੇ ਵਿੱਚ ਪਾਣੀ ਜਾਂਦਾ ਗਾ, ਪੂਰਾ ਸਾਫ਼ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਤਾਂ ਕਿ ਇਸ ਪਾਣੀ ਦਾ ਕੋਈ ਹੱਲ ਹੋ ਸਕੇ। ਸਾਰੇ ਹੀ ਪਿੰਡ ਦਾ ਨਿਕਾਸ ਪਾਣੀ ਇੱਧਰ ਆ ਜਾਂਦਾ ਗਾ। ਜੋ ਸੜਕ ਹੁਣ ਮਸਾਂ ਬਣਨ ਲੱਗੀ ਹੈ, ਇਹ ਵੀ ਦੁਬਾਰਾ ਟੁੱਟਣ 'ਤੇ ਲੱਗ ਗਈ, ਕਿਉਂਕਿ ਪਾਣੀ ਇੰਨਾ ਜ਼ਿਆਦਾ ਹੁੰਦਾ ਗਾ, ਕੋਈ ਹੱਲ ਨਹੀਂ ਹੁੰਦਾ ਇਹਦਾ। ਧੁਰ ਤੱਕ ਦੇਖ ਸਕਦੇ ਹੋ, ਸਾਰਾ ਹੀ ਪਾਣੀ ਇੱਧਰ ਆਊਗਾ। ਇਹ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ, ਪਿੰਡ ਬਰ੍ਹੇ, ਜਿਹੜਾ ਕਿ ਸੀਵਰੇਜ ਦਾ ਪਾਣੀ, ਸਾਰੇ ਹੀ ਪਿੰਡ ਦਾ ਪਾਣੀ ਮੇਨ ਇੱਧਰ ਆ ਜਾਂਦਾ ਗੁਰਦੁਆਰਾ ਦੇ ਗੇਟ ਦੇ ਉੱਤੇ। ਦੇਖ ਸਕਦੇ ਹੋ ਤੁਸੀਂ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਸਕੂਲ ਜਾਂਦੇ ਨੇਗੇ, ਇਸ ਪਾਣੀ ਦੇ ਵਿੱਚ ਦੀ ਹੋ ਕੇ ਸਕੂਲ ਜਾਣਗੇ। ਗੁਰਦੁਆਰੇ ਦੇ ਨੇੜੇ ਸਕੂਲ ਹੈਗਾ, ਉੱਧਰਲੇ ਬੱਚੇ ਵੀ ਆਉਣਗੇ, ਵਿੱਚ ਦੀ ਆਉਣਗੇ। ਪਾਣੀ ਦੇਖ ਸਕਦੇ ਹੋ, ਜਿੱਧਰ ਦਾ ਪਾਣੀ ਦਾ ਨਿਕਾਸ ਤੀ, ਮੋਟਰ ਬੰਦ ਕਰਤੀ, ਤਾਰਾਂ ਪੱਟ ਦਿੱਤੀਆਂ ਇਹਦੀਆਂ, ਕਿਉਂਕਿ ਤਾਰ ਲੱਗਣ ਨਹੀਂ ਦਿੰਦੇ। ਹੁਣ ਸਾਫ਼ ਤੌਰ 'ਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਹਾਂ, ਇੱਧਰ ਪਾਣੀ ਜਾਂਦਾ ਹੁੰਦਾ ਸੀ, ਜ਼ਿਮੀਂਦਾਰਾਂ ਨੇ ਦੇਖ ਸਕਦੇ ਹੋ ਤੁਸੀਂ ਆਪਦੇ ਵਾਹਣ ਦੇ ਵਿੱਚ ਟਰਾਲੀਆਂ ਲਹਾ ਦਿੱਤੀਆਂ, ਪਾਣੀ ਬੰਦ ਕਰ ਦਿੱਤਾ, ਇੱਧਰੋਂ ਵੀ ਬੰਦ ਕਰ ਦਿੱਤਾ ਅਤੇ ਗੁਰਦੁਆਰਾ ਸਾਹਿਬ ਦੇ ਪਰਲੇ ਪਾਸੇ ਸੀ ਪਾਣੀ, ਉੱਧਰੋਂ ਵੀ ਬੰਦ ਕਰ ਦਿੱਤਾ। ਕਿ ਇਹ ਸਾਰੇ ਗਰੀਬ ਜਨਤਾ ਦੇ ਘਰ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਇਹ ਸਾਰੇ ਮਜ਼ਦੂਰ ਦਿਹਾੜੀ ਵਾਲੇ ਬੰਦੇ ਨੇਗੇ, ਆਪਦਾ ਜਿਹੜਾ ਟਾਈਮ ਪਾਸ ਕਰਦੇ ਨੇਗੇ, ਜਿਨ੍ਹਾਂ ਕੋਲੇ ਕੋਈ ਪੈਸਾ ਵੀ ਨਹੀਂ ਵੀ ਆਪਦਾ ਮਕਾਨ ਚੰਗੀ ਤਰ੍ਹਾਂ ਬਣਾ ਲੈਣ। ਇਹ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਹੀ ਘਰਾਂ ਦੇ ਵਿੱਚ ਪਾਣੀ ਜਾਂਦਾ ਗਾ, ਪੂਰਾ ਸਾਫ਼ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਤਾਂ ਕਿ ਇਸ ਪਾਣੀ ਦਾ ਕੋਈ ਹੱਲ ਹੋ ਸਕੇ। ਸਾਰੇ ਹੀ ਪਿੰਡ ਦਾ ਨਿਕਾਸ ਪਾਣੀ ਇੱਧਰ ਆ ਜਾਂਦਾ ਗਾ। ਜੋ ਸੜਕ ਹੁਣ ਮਸਾਂ ਬਣਨ ਲੱਗੀ ਹੈ, ਇਹ ਵੀ ਦੁਬਾਰਾ ਟੁੱਟਣ 'ਤੇ ਲੱਗ ਗਈ, ਕਿਉਂਕਿ ਪਾਣੀ ਇੰਨਾ ਜ਼ਿਆਦਾ ਹੁੰਦਾ ਗਾ, ਕੋਈ ਹੱਲ ਨਹੀਂ ਹੁੰਦਾ ਇਹਦਾ। ਧੁਰ ਤੱਕ ਦੇਖ ਸਕਦੇ ਹੋ, ਸਾਰਾ ਹੀ ਪਾਣੀ ਇੱਧਰ ਆਊਗਾ।
ਇਹ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ, ਪਿੰਡ ਬਰ੍ਹੇ, ਜਿਹੜਾ ਕਿ ਸੀਵਰੇਜ ਦਾ ਪਾਣੀ, ਸਾਰੇ ਹੀ ਪਿੰਡ ਦਾ ਪਾਣੀ ਮੇਨ ਇੱਧਰ ਆ ਜਾਂਦਾ ਗੁਰਦੁਆਰਾ ਦੇ ਗੇਟ ਦੇ ਉੱਤੇ। ਦੇਖ ਸਕਦੇ ਹੋ ਤੁਸੀਂ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਸਕੂਲ ਜਾਂਦੇ ਨੇਗੇ, ਇਸ ਪਾਣੀ ਦੇ ਵਿੱਚ ਦੀ ਹੋ ਕੇ ਸਕੂਲ ਜਾਣਗੇ। ਗੁਰਦੁਆਰੇ ਦੇ ਨੇੜੇ ਸਕੂਲ ਹੈਗਾ, ਉੱਧਰਲੇ ਬੱਚੇ ਵੀ ਆਉਣਗੇ, ਵਿੱਚ ਦੀ ਆਉਣਗੇ। ਪਾਣੀ ਦੇਖ ਸਕਦੇ ਹੋ, ਜਿੱਧਰ ਦਾ ਪਾਣੀ ਦਾ ਨਿਕਾਸ ਤੀ, ਮੋਟਰ ਬੰਦ ਕਰਤੀ, ਤਾਰਾਂ ਪੱਟ ਦਿੱਤੀਆਂ ਇਹਦੀਆਂ, ਕਿਉਂਕਿ ਤਾਰ ਲੱਗਣ ਨਹੀਂ ਦਿੰਦੇ। ਹੁਣ ਸਾਫ਼ ਤੌਰ 'ਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਹਾਂ, ਇੱਧਰ ਪਾਣੀ ਜਾਂਦਾ ਹੁੰਦਾ ਸੀ, ਜ਼ਿਮੀਂਦਾਰਾਂ ਨੇ ਦੇਖ ਸਕਦੇ ਹੋ ਤੁਸੀਂ ਆਪਦੇ ਵਾਹਣ ਦੇ ਵਿੱਚ ਟਰਾਲੀਆਂ ਲਹਾ ਦਿੱਤੀਆਂ, ਪਾਣੀ ਬੰਦ ਕਰ ਦਿੱਤਾ, ਇੱਧਰੋਂ ਵੀ ਬੰਦ ਕਰ ਦਿੱਤਾ ਅਤੇ ਗੁਰਦੁਆਰਾ ਸਾਹਿਬ ਦੇ ਪਰਲੇ ਪਾਸੇ ਸੀ ਪਾਣੀ, ਉੱਧਰੋਂ ਵੀ ਬੰਦ ਕਰ ਦਿੱਤਾ। ਕਿ ਇਹ ਸਾਰੇ ਗਰੀਬ ਜਨਤਾ ਦੇ ਘਰ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਇਹ ਸਾਰੇ ਮਜ਼ਦੂਰ ਦਿਹਾੜੀ ਵਾਲੇ ਬੰਦੇ ਨੇਗੇ, ਆਪਦਾ ਜਿਹੜਾ ਟਾਈਮ ਪਾਸ ਕਰਦੇ ਨੇਗੇ, ਜਿਨ੍ਹਾਂ ਕੋਲੇ ਕੋਈ ਪੈਸਾ ਵੀ ਨਹੀਂ ਵੀ ਆਪਦਾ ਮਕਾਨ ਚੰਗੀ ਤਰ੍ਹਾਂ ਬਣਾ ਲੈਣ। ਇਹ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਹੀ ਘਰਾਂ ਦੇ ਵਿੱਚ ਪਾਣੀ ਜਾਂਦਾ ਗਾ, ਪੂਰਾ ਸਾਫ਼ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਤਾਂ ਕਿ ਇਸ ਪਾਣੀ ਦਾ ਕੋਈ ਹੱਲ ਹੋ ਸਕੇ। ਸਾਰੇ ਹੀ ਪਿੰਡ ਦਾ ਨਿਕਾਸ ਪਾਣੀ ਇੱਧਰ ਆ ਜਾਂਦਾ ਗਾ। ਜੋ ਸੜਕ ਹੁਣ ਮਸਾਂ ਬਣਨ ਲੱਗੀ ਹੈ, ਇਹ ਵੀ ਦੁਬਾਰਾ ਟੁੱਟਣ 'ਤੇ ਲੱਗ ਗਈ, ਕਿਉਂਕਿ ਪਾਣੀ ਇੰਨਾ ਜ਼ਿਆਦਾ ਹੁੰਦਾ ਗਾ, ਕੋਈ ਹੱਲ ਨਹੀਂ ਹੁੰਦਾ ਇਹਦਾ। ਧੁਰ ਤੱਕ ਦੇਖ ਸਕਦੇ ਹੋ, ਸਾਰਾ ਹੀ ਪਾਣੀ ਇੱਧਰ ਆਊਗਾ। ਇਹ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ, ਪਿੰਡ ਬਰ੍ਹੇ, ਜਿਹੜਾ ਕਿ ਸੀਵਰੇਜ ਦਾ ਪਾਣੀ, ਸਾਰੇ ਹੀ ਪਿੰਡ ਦਾ ਪਾਣੀ ਮੇਨ ਇੱਧਰ ਆ ਜਾਂਦਾ ਗੁਰਦੁਆਰਾ ਦੇ ਗੇਟ ਦੇ ਉੱਤੇ। ਦੇਖ ਸਕਦੇ ਹੋ ਤੁਸੀਂ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਸਕੂਲ ਜਾਂਦੇ ਨੇਗੇ, ਇਸ ਪਾਣੀ ਦੇ ਵਿੱਚ ਦੀ ਹੋ ਕੇ ਸਕੂਲ ਜਾਣਗੇ। ਗੁਰਦੁਆਰੇ ਦੇ ਨੇੜੇ ਸਕੂਲ ਹੈਗਾ, ਉੱਧਰਲੇ ਬੱਚੇ ਵੀ ਆਉਣਗੇ, ਵਿੱਚ ਦੀ ਆਉਣਗੇ। ਪਾਣੀ ਦੇਖ ਸਕਦੇ ਹੋ, ਜਿੱਧਰ ਦਾ ਪਾਣੀ ਦਾ ਨਿਕਾਸ ਤੀ, ਮੋਟਰ ਬੰਦ ਕਰਤੀ, ਤਾਰਾਂ ਪੱਟ ਦਿੱਤੀਆਂ ਇਹਦੀਆਂ, ਕਿਉਂਕਿ ਤਾਰ ਲੱਗਣ ਨਹੀਂ ਦਿੰਦੇ। ਹੁਣ ਸਾਫ਼ ਤੌਰ 'ਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਹਾਂ, ਇੱਧਰ ਪਾਣੀ ਜਾਂਦਾ ਹੁੰਦਾ ਸੀ, ਜ਼ਿਮੀਂਦਾਰਾਂ ਨੇ ਦੇਖ ਸਕਦੇ ਹੋ ਤੁਸੀਂ ਆਪਦੇ ਵਾਹਣ ਦੇ ਵਿੱਚ ਟਰਾਲੀਆਂ ਲਹਾ ਦਿੱਤੀਆਂ, ਪਾਣੀ ਬੰਦ ਕਰ ਦਿੱਤਾ, ਇੱਧਰੋਂ ਵੀ ਬੰਦ ਕਰ ਦਿੱਤਾ ਅਤੇ ਗੁਰਦੁਆਰਾ ਸਾਹਿਬ ਦੇ ਪਰਲੇ ਪਾਸੇ ਸੀ ਪਾਣੀ, ਉੱਧਰੋਂ ਵੀ ਬੰਦ ਕਰ ਦਿੱਤਾ। ਕਿ ਇਹ ਸਾਰੇ ਗਰੀਬ ਜਨਤਾ ਦੇ ਘਰ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਇਹ ਸਾਰੇ ਮਜ਼ਦੂਰ ਦਿਹਾੜੀ ਵਾਲੇ ਬੰਦੇ ਨੇਗੇ, ਆਪਦਾ ਜਿਹੜਾ ਟਾਈਮ ਪਾਸ ਕਰਦੇ ਨੇਗੇ, ਜਿਨ੍ਹਾਂ ਕੋਲੇ ਕੋਈ ਪੈਸਾ ਵੀ ਨਹੀਂ ਵੀ ਆਪਦਾ ਮਕਾਨ ਚੰਗੀ ਤਰ੍ਹਾਂ ਬਣਾ ਲੈਣ। ਇਹ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਹੀ ਘਰਾਂ ਦੇ ਵਿੱਚ ਪਾਣੀ ਜਾਂਦਾ ਗਾ, ਪੂਰਾ ਸਾਫ਼ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਤਾਂ ਕਿ ਇਸ ਪਾਣੀ ਦਾ ਕੋਈ ਹੱਲ ਹੋ ਸਕੇ। ਸਾਰੇ ਹੀ ਪਿੰਡ ਦਾ ਨਿਕਾਸ ਪਾਣੀ ਇੱਧਰ ਆ ਜਾਂਦਾ ਗਾ। ਜੋ ਸੜਕ ਹੁਣ ਮਸਾਂ ਬਣਨ ਲੱਗੀ ਹੈ, ਇਹ ਵੀ ਦੁਬਾਰਾ ਟੁੱਟਣ 'ਤੇ ਲੱਗ ਗਈ, ਕਿਉਂਕਿ ਪਾਣੀ ਇੰਨਾ ਜ਼ਿਆਦਾ ਹੁੰਦਾ ਗਾ, ਕੋਈ ਹੱਲ ਨਹੀਂ ਹੁੰਦਾ ਇਹਦਾ। ਧੁਰ ਤੱਕ ਦੇਖ ਸਕਦੇ ਹੋ, ਸਾਰਾ ਹੀ ਪਾਣੀ ਇੱਧਰ ਆਊਗਾ।
ਇਹ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ, ਪਿੰਡ ਬਰ੍ਹੇ, ਜਿਹੜਾ ਕਿ ਸੀਵਰੇਜ ਦਾ ਪਾਣੀ, ਸਾਰੇ ਹੀ ਪਿੰਡ ਦਾ ਪਾਣੀ ਮੇਨ ਇੱਧਰ ਆ ਜਾਂਦਾ ਗੁਰਦੁਆਰਾ ਦੇ ਗੇਟ ਦੇ ਉੱਤੇ। ਦੇਖ ਸਕਦੇ ਹੋ ਤੁਸੀਂ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਸਕੂਲ ਜਾਂਦੇ ਨੇਗੇ, ਇਸ ਪਾਣੀ ਦੇ ਵਿੱਚ ਦੀ ਹੋ ਕੇ ਸਕੂਲ ਜਾਣਗੇ। ਗੁਰਦੁਆਰੇ ਦੇ ਨੇੜੇ ਸਕੂਲ ਹੈਗਾ, ਉੱਧਰਲੇ ਬੱਚੇ ਵੀ ਆਉਣਗੇ, ਵਿੱਚ ਦੀ ਆਉਣਗੇ। ਪਾਣੀ ਦੇਖ ਸਕਦੇ ਹੋ, ਜਿੱਧਰ ਦਾ ਪਾਣੀ ਦਾ ਨਿਕਾਸ ਤੀ, ਮੋਟਰ ਬੰਦ ਕਰਤੀ, ਤਾਰਾਂ ਪੱਟ ਦਿੱਤੀਆਂ ਇਹਦੀਆਂ, ਕਿਉਂਕਿ ਤਾਰ ਲੱਗਣ ਨਹੀਂ ਦਿੰਦੇ। ਹੁਣ ਸਾਫ਼ ਤੌਰ 'ਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਹਾਂ, ਇੱਧਰ ਪਾਣੀ ਜਾਂਦਾ ਹੁੰਦਾ ਸੀ, ਜ਼ਿਮੀਂਦਾਰਾਂ ਨੇ ਦੇਖ ਸਕਦੇ ਹੋ ਤੁਸੀਂ ਆਪਦੇ ਵਾਹਣ ਦੇ ਵਿੱਚ ਟਰਾਲੀਆਂ ਲਹਾ ਦਿੱਤੀਆਂ, ਪਾਣੀ ਬੰਦ ਕਰ ਦਿੱਤਾ, ਇੱਧਰੋਂ ਵੀ ਬੰਦ ਕਰ ਦਿੱਤਾ ਅਤੇ ਗੁਰਦੁਆਰਾ ਸਾਹਿਬ ਦੇ ਪਰਲੇ ਪਾਸੇ ਸੀ ਪਾਣੀ, ਉੱਧਰੋਂ ਵੀ ਬੰਦ ਕਰ ਦਿੱਤਾ। ਕਿ ਇਹ ਸਾਰੇ ਗਰੀਬ ਜਨਤਾ ਦੇ ਘਰ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਇਹ ਸਾਰੇ ਮਜ਼ਦੂਰ ਦਿਹਾੜੀ ਵਾਲੇ ਬੰਦੇ ਨੇਗੇ, ਆਪਦਾ ਜਿਹੜਾ ਟਾਈਮ ਪਾਸ ਕਰਦੇ ਨੇਗੇ, ਜਿਨ੍ਹਾਂ ਕੋਲੇ ਕੋਈ ਪੈਸਾ ਵੀ ਨਹੀਂ ਵੀ ਆਪਦਾ ਮਕਾਨ ਚੰਗੀ ਤਰ੍ਹਾਂ ਬਣਾ ਲੈਣ। ਇਹ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਹੀ ਘਰਾਂ ਦੇ ਵਿੱਚ ਪਾਣੀ ਜਾਂਦਾ ਗਾ, ਪੂਰਾ ਸਾਫ਼ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਤਾਂ ਕਿ ਇਸ ਪਾਣੀ ਦਾ ਕੋਈ ਹੱਲ ਹੋ ਸਕੇ। ਸਾਰੇ ਹੀ ਪਿੰਡ ਦਾ ਨਿਕਾਸ ਪਾਣੀ ਇੱਧਰ ਆ ਜਾਂਦਾ ਗਾ। ਜੋ ਸੜਕ ਹੁਣ ਮਸਾਂ ਬਣਨ ਲੱਗੀ ਹੈ, ਇਹ ਵੀ ਦੁਬਾਰਾ ਟੁੱਟਣ 'ਤੇ ਲੱਗ ਗਈ, ਕਿਉਂਕਿ ਪਾਣੀ ਇੰਨਾ ਜ਼ਿਆਦਾ ਹੁੰਦਾ ਗਾ, ਕੋਈ ਹੱਲ ਨਹੀਂ ਹੁੰਦਾ ਇਹਦਾ। ਧੁਰ ਤੱਕ ਦੇਖ ਸਕਦੇ ਹੋ, ਸਾਰਾ ਹੀ ਪਾਣੀ ਇੱਧਰ ਆਊਗਾ। ਇਹ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ, ਪਿੰਡ ਬਰ੍ਹੇ, ਜਿਹੜਾ ਕਿ ਸੀਵਰੇਜ ਦਾ ਪਾਣੀ, ਸਾਰੇ ਹੀ ਪਿੰਡ ਦਾ ਪਾਣੀ ਮੇਨ ਇੱਧਰ ਆ ਜਾਂਦਾ ਗੁਰਦੁਆਰਾ ਦੇ ਗੇਟ ਦੇ ਉੱਤੇ। ਦੇਖ ਸਕਦੇ ਹੋ ਤੁਸੀਂ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਸਕੂਲ ਜਾਂਦੇ ਨੇਗੇ, ਇਸ ਪਾਣੀ ਦੇ ਵਿੱਚ ਦੀ ਹੋ ਕੇ ਸਕੂਲ ਜਾਣਗੇ। ਗੁਰਦੁਆਰੇ ਦੇ ਨੇੜੇ ਸਕੂਲ ਹੈਗਾ, ਉੱਧਰਲੇ ਬੱਚੇ ਵੀ।